ਮਨਦੀਪ ਰਿੰਪੀ ਦੇ ਨਾਵਲ ਵਕਤ ਦੇ ਖੀਸੇ 'ਚੋਂ ਦਾ ਅਗਲਾ ਭਾਗ 16। ਮੇਰਾ ਮਨ ਕਿਧਰੇ ਨਾ ਲੱਗਦਾ, ਨਾ ਮੇਰਾ ਦੁਕਾਨ ਜਾਣ ਨੂੰ ਜੀ ਕਰਦਾ, ਨਾ ਕੋਈ ਹੋਰ ਕੰਮ ਕਰਨ ਨੂੰ। ਮੇਰਾ ਜੀ ਕਰਦਾ ਮੈਂ ਕਿਧਰੇ ਦੂਰ ਨੱਸ ਜਾਵਾਂ। ਕਦੇ ਕਦੇ ਮੈਨੂੰ ਸੁਪਨੇ ਵਿੱਚ ਉਹ ਮੋਢਿਆਂ ਤੇ ਕੱਟਾ ਲੱਦੀ ਜਾਂਦਾ ਗੱਭਰੂ ਨਜ਼ਰ ਆਉਂਦਾ, ਪਰ ਕਈ ਵਾਰ ਇੰਜ ਲੱਗਦਾ ਜਿਵੇਂ ਉਹਨੇ ਕੱਟੇ ਦੀ ਥਾਂ ਮੈਨੂੰ ਮੋਢਿਆਂ ਤੇ ਲੱਦਿਆ ਹੋਵੇ। ਮੈਨੂੰ ਇੰਜ ਲੱਗਦਾ ਜਿਵੇਂ ਉਸ ਦਿਨ ਉਹ ਮੇਰੀ ਅਣਖ ਨੂੰ ਆਪਣੇ ਨਾਲ ਲੈ ਗਿਆ ਸੀ ਕਿਧਰੇ, ਤੇ ਹੁਣ ਮੈਂ ਤੁਰਦੀ ਫਿਰਦੀ ਇੱਕ ਲੋਥ ਹਾਂ ਜਿਹੜੀ ਉਸ ਦਿਨ ਕਮਰੇ ਵਿੱਚ ਸੁੰਗੜ ਕੇ ਬੈਠੀ ਹੋਈ ਸੀ। ਬੀਬੀ ਬਾਪੂ ਮੁੜ ਕਾਲਜ ਜਾਣ ਲਈ ਸਮਝਾਉਂਦੇ, ਪਰ ਕਾਲਜ ਦੇ ਨਾਂ ਤੇ ਕਿਰਨਜੀਤ ਮੇਰੇ ਮੂਹਰੇ ਆ ਖੜਦੀ। ਇੱਕ ਦਿਨ ਬਾਪੂ ਗੱਲਾਂ ਗੱਲਾਂ ਵਿੱਚ ਸਮਝਾਉਣ ਲੱਗਿਆ, ਪੁੱਤ ਹੁਣ ਤੂੰ ਸੋਹਣਾ ਗੱਭਰੂ ਹੋ ਗਿਆ, ਮੈਂ ਕਿੰਨਾ ਕੁ ਚਿਰ ਕਮਾਈਆਂ ਕਰਨੀਆਂ, ਹੁਣ ਤੂੰ ਵੀ ਕੋਈ ਕੰਮ ਕਾਰ ਬਾਰੇ ਸੋਚ, ਜਾਂ ਤਾਂ ਮੇਰੇ ਨਾਲ ਦੁਕਾਨ ਤੇ ਆ ਜਾ, ਮੈਨੂੰ ਵੀ ਸਹਾਰਾ ਹੋ ਜੂ, ਜਾਂ ਕੋਈ ਹੋਰ ਕੰਮ ਧੰਦਾ ਦੱਸ ਜਿਹੜਾ ਤੈਨੂੰ ਚੰਗਾ ਲੱਗਦਾ। ਮੈਂ ਬਾਪੂ ਦੀਆਂ ਗੱਲਾਂ ਬਾਰੇ ਹਾਲੇ ਸੋਚ ਹੀ ਰਿਹਾ ਸਾਂ ਕਿ ਬਾਪੂ ਅੱਗੇ ਗੱਲ ਤੋਰਦਾ ਹੋਇਆ ਆਖਣ ਲੱਗਿਆ, ਜੇ ਤੂੰ ਕਹੇਂ ਤਾਂ ਆਪਾਂ ਪਿੰਡ ਵਿੱਚ ਚੱਕੀ ਲਾ ਲਈਏ ਬੈਂਕ ਤੋਂ ਕਰਜ਼ਾ ਲੈ ਕੇ। ਚੱਕੀ ਦੇ ਕੰਮ 'ਚ ਕਿੰਨੀ ਕੁ ਕਮਾਈ ਹੋਣੀ ਆ? ਮੈਂ ਆਪਣੇ ਮਨ ਵਿੱਚ ਆਈ ਆਖ ਸੁਣਾਈ। ਨਾ ਹੋਰ ਮਿੱਲ ਖੋਲ੍ਹ ਦਈਏ? ਬਾਪੂ ਨੇ ਆਪਣੀ ਭੜਾਸ ਕੱਢੀ। ਇਹ ਹੋਈ ਨਾ ਗੱਲ, ਰੁਪਏ 2 ਰੁਪਏ ਦੇ ਮੁਨਾਫੇ ਨਾਲੋਂ ਲੱਖਾਂ ਦੇ ਮੁਨਾਫੇ ਬਾਰੇ ਸੋਚਿਆ ਕਰ ਬਾਪੂ ਤੂੰ ਵੀ। ਵੇਖੀਂ ਲੱਖਾਂ ਦੇ ਮੁਨਾਫੇ ਬਾਰੇ ਸੋਚਦੇ ਸੋਚਦੇ ਹੱਥੋਂ ਰੋਟੀ ਦੀ ਬੁਰਕੀ ਨਾ ਗਵਾ ਬੈਠੀਏ। ਮੇਰਾ ਪਿਓ ਮੈਨੂੰ ਗੱਲੀਂ ਬਾਤੀਂ ਬਥੇਰਾ ਤਾੜਦਾ, ਪਰ ਮੈਂ ਕਿਸੇ ਛੋਟੇ-ਮੋਟੇ ਕੰਮ ਨੂੰ ਹੱਥ ਪਾ ਕੇ ਰਾਜ਼ੀ ਕਿੱਥੇ ਸੀ। ਇਸੇ ਗੱਲ ਤੇ ਸਾਡੇ ਘਰ ਹੁਣ ਨਿੱਤ ਕਲੇਸ਼ ਹੁੰਦਾ। ਬੀਬੀ ਵਿਚਾਰੀ ਕਦੇ ਪਿਓ ਨੂੰ ਸਮਝਾਉਂਦੀ ਤੇ ਕਦੇ ਮੈਨੂੰ ਮੱਤਾਂ ਦਿੰਦੀ, ਪਰ ਅਸੀਂ ਦੋਵੇਂ ਸਿਰੇ ਦੇ ਢੀਠ। ਉਂਝ ਕਦੇ ਕਦਾਈਂ ਆਪਣੀ ਮਾਂ ਦਾ ਦਿਲ ਰੱਖਣ ਲਈ ਮੈਂ ਦੁਕਾਨ ਤੇ ਜਾ ਆਉਂਦਾ ਤੇ ਸਾਰਾ ਦਿਨ ਪਿਓ ਨਾਲ ਲੱਗਿਆ ਰਹਿੰਦਾ। ਇੱਕ ਦਿਨ ਮੈਂ ਬਾਪੂ ਨਾਲ ਦੁਕਾਨ ਤੇ ਜਾ ਰਿਹਾ ਸਾਂ ਤਾਂ ਸੱਥ ਵਿੱਚ ਬੈਠੇ 2-3 ਬਜ਼ੁਰਗਾਂ ਨੂੰ ਵੇਖ ਮੇਰੇ ਪਿਓ ਦੇ ਬੁੱਲ੍ਹ ਫਰਕੇ। ਵਿਹਲੜ ਕਿਸੇ ਥਾਂ ਦੇ, ਸਾਝਰੇ ਬਹਿ ਜਾਂਦੇ ਨੇ ਸੱਜ ਕੇ ਇੱਥੇ। ਬਾਪੂ ਦੀ ਗੱਲ ਸੁਣ ਮੇਰੇ ਮਨ ਵਿੱਚ ਆਇਆ, ਲੈ ਬਾਪੂ ਮੇਰਾ ਨਾ ਆਪ ਟਿਕ ਕੇ ਬਹਿੰਦਾ, ਨਾ ਹੋਰਾਂ ਨੂੰ ਬੈਠਿਆਂ ਦੇਖ ਜਰਦਾ। ਸਾਰਾ ਦਿਨ ਆਪਣੇ ਹੱਡ ਪੈਰ ਭੰਨਾਈ ਰੱਖਦਾ ਤੇ ਨਾਲ ਮੈਨੂੰ ਵੀ ਇੰਜਣ ਵਾਂਗੂ ਦਵੱਲੀ ਰੱਖਦਾ। ਇਹਦੇ ਕਰਮਾਂ 'ਚ ਆਰਾਮ ਦੀ ਬੁਰਕੀ ਖਾਣੀ ਨਹੀਂ ਲਿਖੀ ਹੋਈ। ਜੇ ਹੁੰਦੀ ਤਾਂ ਕਦੇ ਕਦਾਈਂ ਇਹ ਵੀ ਸਫੈਦ ਕੁੜਤਾ ਪਜਾਮਾ ਪਾ ਟੌਰ ਨਾਲ ਚਿੱਟਾ ਕਬੂਤਰ ਬਣ ਬੈਠਦਾ ਬਰੋਟੇ ਦੀ ਛਾਵੇਂ ਇਹਨਾਂ ਬਾਪੂਆਂ ਨਾਲ। ਉਂਝ ਵੀ ਸੱਥ ਵਿੱਚ ਬੈਠੇ ਇਹਨਾਂ ਬਜ਼ੁਰਗਾਂ ਨੂੰ ਸਾਰਾ ਪਤਾ ਹੁੰਦਾ ਕਿਹਦੇ ਘਰ ਕਿਹੜਾ ਪ੍ਰਾਹੁਣਾ ਕਿੱਥੋਂ ਆਇਆ, ਕਿੰਨਾ ਚਿਰ ਰਹਿਣਾ, ਕਦੋਂ ਜਾਣਾ, ਕਿਹਦੀ ਆਪਣੀ ਨੂੰਹ ਨਾਲ ਨਹੀਂ ਬਣਦੀ, ਕਿਹਦੀ ਸੱਸ ਪੈਰ ਨਹੀਂ ਲੱਗਣ ਦਿੰਦੀ, ਕਿਹਦਾ ਪੁੱਤ ਕਿਸੇ ਦੀ ਕੁੜੀ ਕੱਢ ਲਿਆ, ਕਿਹਦੀ ਕਿਹਦੇ ਨਾਲ ਦਾਲ ਗਲਦੀ ਹੈ। ਹੋਰ ਤਾਂ ਹੋਰ ਉਹ ਆਪਣੇ ਪਿੰਡ ਦੇ ਨਾਲ ਨਾਲ ਹੋਰ 36 ਪਿੰਡਾਂ ਦੀ ਖਬਰ ਸਾਰ ਰੱਖਦੇ ਆ।
ਇੱਕ ਮੇਰਾ ਬਾਪੂ, ਜਿਹਨੂੰ ਆਪਣੇ ਪਿੰਡ 'ਚ ਹੀ ਨਹੀਂ ਪਤਾ ਲੱਗਦਾ ਕੀ ਕੀ ਭਾਣਾ ਵਾਪਰ ਰਿਹਾ ਹੁੰਦਾ। ਉਲਟਾ ਐਵੇਂ ਸੱਥ ਵਿੱਚ ਬੈਠੇ ਬੁੜ੍ਹਿਆਂ ਨੂੰ ਵੇਖ-ਵੇਖ ਕੁੜ-ਕੁੜ ਕਰਦਾ ਰਹਿੰਦਾ, ਆਖੇ ਵਿਹਲੜ। ਇੱਕ ਦਿਨ ਉਹੀ ਹੋਇਆ ਜਿਹਦਾ ਡਰ ਸੀ। ਬਾਪੂ ਨੂੰ ਥਾਣਿਓਂ ਸੁਨੇਹਾ ਆਇਆ। ਸਾਡੇ ਮਨਾਂ 'ਚ ਮੁੜ ਟੁੱਟ ਭੰਨ ਹੋਣ ਲੱਗੀ। ਅਸੀਂ ਦੋਵੇਂ ਪਿਓ ਪੁੱਤ ਸਰਪੰਚ ਤੇ ਪਿੰਡ ਦੇ ਦੋ ਚਾਰ ਹੋਰ ਮੋਹਤਬਰ ਬੰਦਿਆਂ ਨੂੰ ਲੈ ਥਾਣੇ ਜਾ ਪਹੁੰਚੇ। ਬੀਬੀ ਨੇ ਮੈਨੂੰ ਥਾਣੇ ਜਾਣ ਤੋਂ ਰੋਕਣ ਲਈ ਆਪਣੀ ਪੂਰੀ ਵਾਹ ਲਾ ਲਈ ਤੇ ਪਿਓ ਵੀ ਮੇਰੇ ਥਾਣੇ ਜਾਣ ਦੇ ਫੈਸਲੇ ਦੇ ਹੱਕ 'ਚ ਕਿੱਥੇ ਭੁਗਤਣ ਵਾਲਾ ਸੀ। ਪਰ ਮੈਂ ਬਾਗੀ ਹੋ ਗਿਆ ਤੇ ਧੱਕੇ ਨਾਲ ਪਿਓ ਨਾਲ ਜਾ ਖੜਿਆ ਸੀ ਥਾਣੇ। ਅੱਜ ਮੈਂ ਆਪਣੇ ਅੰਦਰਲੇ ਹਵਾਂਕ ਦੇ ਗਿੱਦੜ ਨੂੰ ਅੰਦਰ ਹੀ ਨੱਪ ਲਿਆ। ਮੈਂ ਇੱਕ ਪੁੱਤ ਹੋਣ ਦਾ ਫਰਜ਼ ਨਿਭਾਉਣਾ ਸੀ ਤੇ ਉਹਨਾਂ ਦੋਵਾਂ ਜੀਆਂ ਦਾ ਕਾਲਜਾ ਡਰਦਾ ਸੀ ਆਪਣੇ ਲਾਡਲੇ ਪੁੱਤ ਨੂੰ ਥਾਣੇ ਜਾਂਦੇ ਨੂੰ ਵੇਖ ਕੇ। ਜਦੋਂ ਅਸੀਂ ਥਾਣੇ ਪਹੁੰਚੇ, ਥਾਣੇਦਾਰ ਨੇ ਉੱਥੇ ਖੜ੍ਹੇ ਇੱਕ ਯਾਮਾ ਮੋਟਰਸਾਈਕਲ ਵੱਲ ਇਸ਼ਾਰਾ ਕਰਦਿਆਂ ਪੁੱਛਿਆ, ਦੇਖੋ ਇਹ ਤੁਹਾਡਾ ਹੀ ਹੈ? ਤੁਸੀਂ ਰਿਪੋਰਟ ਦਰਜ ਕਰਵਾਈ ਸੀ? ਸਾਡੀ ਦੋਹਾਂ ਪਿਓ ਪੁੱਤ ਦੀ ਨਿਗਾਹ ਮੋਟਰਸਾਈਕਲ ਨਾਲ ਚਿੰਬੜ ਗਈ। ਭਾਵੇਂ ਮੋਟਰਸਾਈਕਲ ਤਾਂ ਸਾਡਾ ਹੀ ਸੀ, ਪਰ ਪਤਾ ਨਹੀਂ ਕਿਉਂ ਸਾਡਾ ਹੀਆ ਨਾ ਪਿਆ ਆਪਣੀ ਚੀਜ਼ ਨੂੰ ਵੀ ਆਪਣੀ ਕਹਿਣ ਦਾ। ਮੈਂ ਬਾਪੂ ਵੱਲ ਵੇਖ ਰਿਹਾ ਸਾਂ ਤੇ ਬਾਪੂ ਮੇਰੇ ਵੱਲ। ਨਾ ਕਿਧਰੇ ਮੋਟਰਸਾਈਕਲ ਦੀ ਨੰਬਰ ਪਲੇਟ ਨਜ਼ਰ ਆ ਰਹੀ ਸੀ ਤੇ ਨਾ ਹੀ ਉਹਦੀ ਡਿੱਗੀ। ਉਂਝ ਵੀ ਥਾਂ ਥਾਂ ਤੇ ਪਏ ਚਿੱਬ ਉਹਦੀ ਚੰਗੀ ਭੰਨ ਤੋੜ ਦੀ ਗਵਾਹੀ ਭਰ ਰਹੇ ਸਨ। ਬਾਪੂ ਬੜੇ ਧੀਮੇ ਸੁਰ ਵਿੱਚ ਆਖਣ ਲੱਗਾ, ਜੀ ਕੀ ਕਹੀਏ, ਇਹਦੀ ਤਾਂ ਨੰਬਰ ਪਲੇਟ ਹੀ ਨਹੀਂ। ਅੱਛਾ, ਸਾਨੂੰ ਤਾਂ ਉਂਝ ਤੇਰਾ ਹੀ ਲੱਗਦਾ। ਥਾਣੇਦਾਰ ਦੀ ਰੋਹ ਭਰੀ ਉੱਚੀ ਆਵਾਜ਼ ਸੁਣ ਕੇ ਬਾਪੂ ਦੀ ਨਿਗਾਹ ਮੁੜ ਮੇਰੇ ਤੇ ਆ ਟਿਕੀ, ਜਿਵੇਂ ਪੁੱਛ ਰਿਹਾ ਹੋਵੇ ਕਿ ਕੀ ਕਰੀਏ। ਥਾਣੇਦਾਰ ਦੀਆਂ ਮੋਟੀਆਂ-ਮੋਟੀਆਂ ਲਾਲ ਅੱਖਾਂ ਚੋਂ ਝਾਂਕਦੇ ਅਨੇਕਾਂ ਸਵਾਲਾਂ ਮੂਹਰੇ ਅਸੀਂ ਦੋਵੇਂ ਪਿਓ ਪੁੱਤ ਆਪਣੇ ਆਪ ਨੂੰ ਬੇਵਸ ਜਿਹੇ ਮਹਿਸੂਸ ਕਰ ਰਹੇ ਸਾਂ। ਕਿਤੇ ਨਾ ਕਿਤੇ ਬਾਪੂ ਨੂੰ ਵਿਗੜੇ ਹਾਲਾਤ ਕਾਰਨ ਮੁੜ-ਮੁੜ ਮੇਰੀ ਫਿਕਰ ਸਤਾ ਰਹੀ ਸੀ ਕਿ ਕਿਧਰੇ ਕਿਸੇ ਸਿੱਧੀ ਪੁੱਠੀ ਕਾਰਵਾਈ ਦੇ ਨਾਂ ਤੇ ਥਾਣੇਦਾਰ ਮੈਨੂੰ ਨਾ ਕਿਸੇ ਚੱਕਰ 'ਚ ਉਲਝਾ ਦੇਵੇ। ਬਾਪੂ ਕੁਝ ਬੋਲਦਾ ਇਸ ਤੋਂ ਪਹਿਲਾਂ ਹੀ ਸਰਪੰਚ ਨੇ ਮੋਰਚਾ ਸਾਂਭ ਲਿਆ। ਉਹ ਜਨਾਬ, ਕਿਹੜੀਆਂ ਗੱਲਾਂ ਕਰਦੇ ਤੁਸੀਂ? ਬੰਦਾ ਤਾਂ ਆਪਣੀ ਦੋ ਪੈਸੇ ਦੀ ਚੀਜ਼ ਨਹੀਂ ਛੱਡ ਸਕਦਾ। ਇਹ ਤਾਂ ਫੇਰ ਮੋਟਰਸਾਈਕਲ ਉਹ ਵੀ ਯਾਮਾ, ਜੇ ਇਹਦਾ ਹੁੰਦਾ ਫੇਰ ਇਹਨੇ ਕਾਹਨੂੰ ਤੁਹਾਨੂੰ ਨਾਂਹ ਕਰਨੀ ਸੀ? ਇਹਨੇ ਤਾਂ ਤੁਹਾਨੂੰ ਪਾਰਟੀ ਕਰਨੀ ਸੀ। ਨਾਲੇ ਮੈਂ ਵੀ ਦੇਖਿਆ ਇਹਦਾ ਮੋਟਰਸਾਈਕਲ, ਉਹ ਤਾਂ ਨਵਾਂ ਨਕੋਰ ਸੀ। ਇਹਦੀ ਹਾਲਤ ਵੇਖੋ ਜਿਵੇਂ ਕਬਾੜ ਚੋਂ ਕੱਢਿਆ ਹੋਵੇ। ਸਰਪੰਚ ਤੇ ਥਾਣੇਦਾਰ ਦੀ ਆਪਸ ਵਿੱਚ ਕੋਈ ਅੰਗਲੀ ਸੰਗਲੀ ਅੜਦੀ ਵੇਖ ਥਾਣੇਦਾਰ ਢੈਲਾ ਜਿਹਾ ਹੋ ਕੇ ਆਖਣ ਲੱਗਿਆ, ਉਹ ਦੇਖੋ ਸਰਪੰਚ ਸਾਹਿਬ, ਹੈ ਤਾਂ ਮੋਟਰਸਾਈਕਲ ਇਸੇ ਦਾ ਹੀ, ਜਿਹਨੂੰ ਲੱਗਦਾ ਵੀ ਇਹਦਾ ਨਹੀਂ, ਉਹ ਸਾਨੂੰ ਕੀ, ਅਸੀਂ ਰੱਖ ਲੈਂਦੇ ਹਾਂ।
ਸਾਨੂੰ ਮਾੜਾ ਲੱਗਣਾ ਮੁਫਤ ਦਾ, ਪਰ ਸਾਨੂੰ ਆਪਣੀ ਕਾਗਜ਼ੀ ਕਾਰਵਾਈ ਤਾਂ ਕਰਨੀ ਪੈਣੀ ਹੈ। ਆ ਦੋ ਚਾਰ ਥਾਂ ਤੇ ਦਸਤਖਤ ਕਰਵਾ ਲਈਏ ਤਾਂ ਕਿ ਕੱਲ੍ਹ ਨੂੰ ਸਾਡੇ ਤੇ ਕੋਈ ਗੱਲ ਨਾ ਆਵੇ। ਅਸੀਂ ਵੀ ਅੱਗੇ ਜਵਾਬ ਦੇਣਾ ਹੁੰਦਾ ਕਿ ਚੀਜ਼ ਅਸਲੀ ਮਾਲਕ ਕੋਲ ਪੁੱਜ ਗਈ ਕਿ ਨਹੀਂ, ਕਿਤੇ ਕੱਲ੍ਹ ਨੂੰ ਸਾਡੇ ਤੇ ਪਰਚੇ ਦਰਜ ਹੋ ਜਾਣ। ਉਂਝ ਥਾਣੇਦਾਰ ਦੀ ਨੀਤ ਵੀ ਨਹੀਂ ਸੀ ਲੱਗਦੀ ਮੋਟਰਸਾਈਕਲ ਦੇਣ ਦੀ, ਉਹ ਵੀ ਕਾਗਜ਼ੀ ਲਿਖਤਾਂ ਪੜਤਾਂ ਦੇ ਨਾਂ ਤੇ ਖਾਨਾ ਪੂਰਤੀ ਕਰਨਾ ਚਾਹੁੰਦਾ ਸੀ। ਸਰਪੰਚ ਥਾਣੇਦਾਰ ਦੀਆਂ ਮੋਮੋ ਠਗਣੀਆਂ ਗੱਲਾਂ ਸੁਣ ਠਹਾਕਾ ਮਾਰ ਕੇ ਹੱਸਿਆ, ਲਓ ਜਨਾਬ, ਜੇ ਪੁਲਿਸ ਵਾਲਿਆਂ ਤੇ ਹੀ ਪਰਚੇ ਦਰਜ ਹੋਣ ਲੱਗੇ ਤਾਂ ਸਾਡੇ ਵਰਗਿਆਂ ਦਾ ਕੀ ਬਣੂ? ਬਾਪੂ ਨੂੰ ਹਾਲੇ ਕਾਗਜ਼ ਪੱਤਰਾਂ ਤੇ ਦਸਤਖਤਾਂ ਤੋਂ ਵਿਹਲ ਹੀ ਨਹੀਂ ਸੀ ਮਿਲੀ ਕਿ ਥਾਣੇਦਾਰ ਦੇ ਇਸ਼ਾਰੇ ਤੇ ਇੱਕ ਸਿਪਾਹੀ ਨੇ ਇੱਕ ਸਾਈਕਲ ਸਾਡੇ ਮੂਹਰੇ ਲਿਆ ਖੜ੍ਹਾ ਕੀਤਾ। ਥਾਣੇਦਾਰ ਗੱਲ ਅੱਗੇ ਤੋਰਦਾ ਹੋਇਆ ਆਖਣ ਲੱਗਿਆ, ਉਹ ਲੈ ਭਾਈ, ਮੋਟਰਸਾਈਕਲ ਤਾਂ ਅਸੀਂ ਮੰਨ ਲਿਆ ਬਈ ਤੇਰਾ ਨਹੀਂ, ਹੁਣ ਇਹ ਸਾਈਕਲ ਬਾਰੇ ਤੇਰਾ ਕੀ ਖਿਆਲ ਹੈ? ਥਾਣੇਦਾਰ ਦੀ ਗੱਲ ਸੁਣ ਸਾਡੀਆਂ ਪਿਓ ਪੁੱਤ ਦੀਆਂ ਨਜ਼ਰਾਂ ਮੁੜ ਟਕਰਾਈਆਂ। ਅਸੀਂ ਦੋਵਾਂ ਨੇ ਗੌਰ ਨਾਲ ਸਾਈਕਲ ਵੱਲ ਵੇਖਿਆ। ਇਹ ਸਾਡਾ ਹੀ ਸਾਈਕਲ ਸੀ ਜਿਹੜਾ ਥੋੜ੍ਹੇ ਦਿਨ ਪਹਿਲਾਂ ਨੌਜਵਾਨ ਧੱਕੇ ਨਾਲ ਘਰੋਂ ਲੈ ਗਿਆ ਸੀ। ਹੁਣ ਨਾ ਤਾਂ ਬਾਪੂ ਨੂੰ ਕੁਝ ਔੜ ਰਿਹਾ ਸੀ ਅੱਗੇ ਕਹਿਣ ਲਈ ਤੇ ਨਾ ਹੀ ਮੈਨੂੰ। ਬਾਪੂ ਦੇ ਚਿਹਰੇ ਦਾ ਉੱਡਿਆ ਰੰਗ ਵੇਖ ਮੇਰੀ ਜ਼ਬਾਨ ਵੀ ਜਿਵੇਂ ਸੰਘੀ ਵਿੱਚ ਅੜ ਗਈ। ਬਾਪੂ ਦੇ ਮੱਥੇ ਤੇ ਉਗੜੀਆਂ ਪਸੀਨੇ ਦੀਆਂ ਕਣੀਆਂ ਵੇਖ ਥਾਣੇਦਾਰ ਨੇ ਮੌਕਾ ਸਾਂਭਣ ਲੱਗਿਆਂ ਦੇਰ ਨਾ ਲਾਈ। ਹਾਂ ਜੀ, ਹੁਣ ਕੀ ਕਹੋਗੇ? ਹੁਣ ਤਾਂ ਨਹੀਂ ਨਾ ਸਿਰ ਮਾਰਨਾ? ਉਹ ਜਨਾਬ, ਮੁਕਰਨ ਵਾਲੀ ਕਿਹੜੀ ਗੱਲ ਆ, ਇਹ ਤਾਂ ਮੇਰਾ ਹੀ ਹੈ। ਬਾਪੂ ਦੀ ਇਹ ਗੱਲ ਸੁਣ ਮੈਨੂੰ ਹੱਥਾਂ ਪੈਰਾਂ ਦੀ ਪੈ ਗਈ। ਮੈਂ ਤਾਂ ਸੋਚਿਆ ਸੀ ਕਿ ਜਦੋਂ ਬਾਪੂ ਆਪਣਾ ਮੋਟਰਸਾਈਕਲ ਲੈਣ ਤੋਂ ਮੁੱਕਰ ਗਿਆ ਤਾਂ ਸਾਈਕਲ ਲਈ ਕਿਵੇਂ ਹਾਮੀ ਭਰ ਸਕਦਾ, ਪਰ ਇੱਥੇ ਤਾਂ ਉਲਟਾ ਹੀ ਕੰਮ ਹੋ ਗਿਆ। ਮੈਂ ਮਨ ਹੀ ਮਨ ਸੋਚਣ ਲੱਗਾ, ਬਾਪੂ ਦਾ ਦਿਮਾਗ ਹਿੱਲ ਗਿਆ। ਜਿੱਥੇ ਮੋਟਰਸਾਈਕਲ ਲਈ ਨਾਂਹ ਵਿੱਚ ਸਿਰ ਮਾਰਿਆ, ਉੱਥੇ ਸਾਈਕਲ ਨਾਂ ਦਾ ਮਰਿਆ ਸੱਪ ਗਲ 'ਚ ਪਾਉਣ ਦੀ ਕੀ ਲੋੜ ਸੀ? ਐਨੇ ਨੂੰ ਥਾਣੇਦਾਰ ਨੇ ਬਾਪੂ ਅੱਗੇ ਹੋਰ ਸਵਾਲ ਪਾ ਦਿੱਤਾ, ਅੱਛਾ ਐਂ ਦੱਸ, ਪੱਕੀ ਨਹਿਰ ਤੇ ਕਿਵੇਂ ਪੁੱਜਿਆ ਏ? ਉਹ ਜੀ, ਸਾਡਾ ਗੁਆਂਢੀ ਧਰਮਾ ਕਈ ਵਾਰ ਸਾਡੇ ਘਰੋਂ ਆਪੇ ਲੈ ਜਾਂਦਾ ਤੇ ਆਪਣਾ ਕੰਮ ਸਾਰ ਕੇ ਆਪੇ ਖੜ੍ਹਾ ਕਰ ਜਾਂਦਾ। ਥੋੜ੍ਹੇ ਦਿਨ ਹੋਏ ਉਹ ਕੰਮ ਤੇ ਗਿਆ, ਕਿਧਰੇ ਛੱਡ ਗਿਆ, ਉਹ ਲੱਭਿਆ ਨਹੀਂ ਜੀ। ਅੱਛਾ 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 ਅੱਛਾ, ਤੁਸੀਂ ਕਹਾਣੀ ਤਾਂ ਸੋਹਣੀ ਬਣਾ ਲੈਂਦੇ ਆ, ਥਾਣੇ ਰਪਟ ਦਰਜ ਕਿਉਂ ਨਹੀਂ ਕਰਾਈ? ਹੁਣ ਬਾਪੂ ਮੁੜ ਚੁੱਪ ਕਰ ਗਿਆ ਤੇ ਸਰਪੰਚ ਦੇ ਮੂੰਹ ਵੱਲ ਵੇਖਣ ਲੱਗਿਆ। ਮੈਂ ਸੋਚਾਂ 'ਚ ਪੈ ਗਿਆ, ਅੱਜ ਨਹੀਂ ਸੁੱਕੇ ਜਾਂਦੇ ਥਾਣਿਓਂ, ਅੱਜ ਤਾਂ ਥਾਣੇਦਾਰ ਕੁਝ ਨਾ ਕੁਝ ਕਰਕੇ ਹੀ ਹਟੂ। ਸਰਪੰਚ ਬਾਪੂ ਨੂੰ ਸਮਝਾਉਣ ਦੇ ਲਹਿਜੇ ਵਿੱਚ ਆਖਣ ਲੱਗਿਆ, ਮੱਘਰ ਸਿਆਂ, ਮੰਨਿਆ ਕਿ ਕਈ ਵਾਰ ਕੋਈ ਛੋਟੀ ਮੋਟੀ ਚੀਜ਼ ਇੱਧਰ ਉੱਧਰ ਹੋ ਜਾਵੇ ਆਪਾਂ ਪਰਵਾਹ ਨਹੀਂ ਕਰੀਦੀ, ਪਰ ਸਮੇਂ ਤੇ ਹਾਲਾਤ ਨੂੰ ਸਮਝ ਲਈਦਾ। ਤੂੰ ਮੇਰੇ ਨਾਲ ਵੀ ਗੱਲ ਨਹੀਂ ਕੀਤੀ। ਸਰਪੰਚ ਸਾਹਿਬ, ਮੈਂ ਸੋਚਿਆ ਪਿੰਡ 'ਚ ਹੀ ਹੋਣਾ ਕਿਸੇ ਕੋਲ, ਅਗਲਾ ਆਪੇ ਮੋੜ ਜਾਊ। ਅੱਗੇ ਵੀ ਇੱਕ ਦੋ ਵਾਰ ਇੱਦਾਂ ਹੀ ਹੋਇਆ। ਉਂਝ ਵੀ ਕਿੰਨੇ ਕਿੰਨੇ ਦਿਨ ਸਾਈਕਲ ਘਰੇ ਖੜ੍ਹਾ ਰਹਿੰਦਾ, ਘੱਟ ਵੱਧ ਹੀ ਲੋੜ ਪੈਂਦੀ ਹੈ। ਇਸ ਲਈ ਦਿਮਾਗ ਨੇ ਕੰਮ ਹੀ ਨਾ ਕੀਤਾ ਕਿ ਥਾਣੇ ਰਪਟ ਲਿਖਾ ਦਿਆਂ। ਥਾਣੇਦਾਰ ਬਾਪੂ ਦੀ ਗੱਲ ਟੋਕ ਕੇ ਆਖਣ ਲੱਗਿਆ, ਉਹ ਚੱਲ ਮੰਨ ਲਿਆ ਤੇਰਾ ਸਾਈਕਲ ਲਾਪਤਾ ਹੋ ਗਿਆ ਸੀ, ਪਰ ਇੱਕ ਗੱਲ ਹਾਲੇ ਵੀ ਪੱਲੇ ਨਹੀਂ ਪਈ ਕਿ ਮਰਿਆ ਹੋਇਆ ਕਟਰੂ ਵੀ ਸਾਈਕਲ ਤੇ ਲੱਦਿਆ ਪਿਆ ਸੀ, ਉਹ ਕਿੱਥੋਂ ਆਇਆ? ਇਸ ਵਾਰ ਮੁੜ ਬਾਪੂ ਦੇ ਕੁਝ ਕਹਿਣ ਤੋਂ ਪਹਿਲਾਂ ਹੀ ਸਰਪੰਚ ਨੇ ਗੱਲ ਪੁੱਛ ਲਈ। ਉਹ ਜਨਾਬ, ਇਹਨੂੰ ਵਿਚਾਰੇ ਨੂੰ ਕੱਟੇ ਬਾਰੇ ਕੀ ਪਤਾ ਹੋਣਾ, ਜਿਹੜਾ ਸਾਈਕਲ ਲੈ ਗਿਆ ਕੱਟੇ ਬਾਰੇ ਵੀ ਉਹਨੂੰ ਹੀ ਪੁੱਛੋ, ਨਾਲੇ ਜਿਹਦਾ ਕੱਟਾ ਉਹਨੂੰ ਹੀ ਪਤਾ ਹੋਣਾ। ਉਹ ਸਰਪੰਚ ਸਾਹਿਬ ਉਹਨੂੰ ਹੀ ਪੁੱਛਦਾ। ਥਾਣੇਦਾਰ ਆਪਣੀ ਦਾੜ੍ਹੀ ਨੂੰ ਪਲੋਸਦਾ ਹੋਇਆ ਬੋਲਿਆ। ਮੈਨੂੰ ਇੰਜ ਲੱਗਿਆ ਜਿਵੇਂ ਸਾਡੇ ਬਚਾਅ ਦੇ ਸਾਰੇ ਰਾਹ ਬੰਦ ਹੋ ਗਏ ਹੋਣ। ਮੈਂ ਸੋਚਣ ਲੱਗਿਆ ਕਿ ਜੇ ਹੁਣ ਥਾਣੇਦਾਰ ਨੂੰ ਸੱਚ ਦੱਸ ਵੀ ਦਿੱਤਾ ਤਾਂ ਵੀ ਉਹਨੇ ਸਾਡੀ ਕਿਸੇ ਗੱਲ ਤੇ ਯਕੀਨ ਨਹੀਂ ਕਰਨਾ। ਇਸ ਲਈ ਮੈਂ ਤਾਂ ਆਪਣਾ ਮੂੰਹ ਪਹਿਲਾਂ ਵਾਂਗੂ ਬੰਦ ਹੀ ਰੱਖਿਆ। ਥਾਣੇਦਾਰ ਗੱਲ ਮੁਕਾਉਣ ਦੇ ਰੌਹ ਵਿੱਚ ਬੋਲਿਆ, ਓਏ ਸਾਨੂੰ ਸਭ ਕਾਸੇ ਦਾ ਪਤਾ ਹੈ, ਸਾਈਕਲ ਦਾ ਵੀ ਤੇ ਕੱਟੇ ਦਾ ਵੀ। ਅੱਗੇ ਨੂੰ ਖਿਆਲ ਰੱਖੀਂ, ਸਾਨੂੰ ਖਬਰ ਕਰਨਾ ਕਦੇ ਨਾ ਭੁੱਲੀਂ, ਜੇ ਫੇਰ ਕੋਈ ਧੱਕੇ ਨਾਲ ਤੁਹਾਡੇ ਘਰ ਆ ਵੜੇ। ਥਾਣੇਦਾਰ ਦੀ ਗੱਲ ਸੁਣ ਅਸੀਂ ਪਿਓ ਪੁੱਤ ਹੱਕੇ ਬੱਕੇ ਰਹਿ ਗਏ, ਪਰ ਸਾਡੇ ਦੋਹਾਂ ਚੋਂ ਕਿਸੇ ਦੀ ਵੀ ਥਾਣੇਦਾਰ ਨੂੰ ਪੁੱਛਣ ਦੀ ਹਿੰਮਤ ਨਾ ਰਹੀ ਕਿ ਉਹਨੂੰ ਇਹ ਸਭ ਕਿਵੇਂ ਪਤਾ। ਜਨਾਬ, ਇਹ ਪੂਰਾ ਮਾਜਰਾ ਹੀ ਸਾਈਕਲ ਤੇ ਕੱਟੇ ਦਾ ਹੈ। ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਸਾਈਕਲ ਵੀ ਇਸੇ ਦਾ ਤੇ ਕੱਟਾ ਵੀ? ਸਰਪੰਚ ਨੇ ਆਪਣੇ ਮਨ ਵਿੱਚ ਆਏ ਸਵਾਲ ਥਾਣੇਦਾਰ ਅੱਗੇ ਰੇੜ੍ਹ ਦਿੱਤੇ। ਥਾਣੇਦਾਰ ਸਿੱਧੇ ਸਿੱਧੇ ਦੰਦਾਂ ਨੂੰ ਮੁਸਕਰਾਉਂਦਾ ਹੋਇਆ, ਸਰਪੰਚ ਸਾਹਿਬ, ਕਿੰਨੇ ਚਿਰ ਤੋਂ ਭਾਲ ਸੀ ਇੱਕ ਨੌਜਵਾਨ ਦੀ, ਹਰ ਵਾਰ ਸਾਡੇ ਹੱਥ ਆਉਂਦਾ ਆਉਂਦਾ ਰਹਿ ਜਾਂਦਾ। ਇਸ ਵਾਰ ਇਹਦੇ ਘਰ ਜਾ ਵੜਿਆ ਧੱਕੇ ਨਾਲ, ਉੱਥੋਂ ਪ੍ਰਸ਼ਾਦਾ ਪਾਣੀ ਛਕ ਕੇ ਜਾਂਦਾ ਜਾਂਦਾ ਸਾਈਕਲ ਤੇ ਕੱਟਾ ਵੀ ਲੈ ਗਿਆ ਸਾਨੂੰ ਚਕਮਾ ਦੇਣ ਲਈ। ਪਰ ਅਸੀਂ ਵੀ ਇਹਦੇ ਘਰ ਤੇ ਪੂਰੀ ਨਜ਼ਰ ਰੱਖੀ ਹੋਈ ਸੀ, ਇਸ ਵਾਰ ਸਾਡੇ ਅੜਿੱਕੇ ਆ ਗਿਆ। ਉਹ ਤਾਂ ਇਹਦੀ ਕਿਸਮਤ ਚੰਗੀ ਕਿ ਗੱਭਰੂ ਨੇ ਆਪੇ ਮੰਨ ਲਿਆ ਕਿ ਇਸ ਟੱਬਰ ਦਾ ਕੋਈ ਕਸੂਰ ਨਹੀਂ, ਨਹੀਂ ਤਾਂ ਉਹਦੇ ਨਾਲ ਇਹਨਾਂ ਦੇ ਪੂਰੇ ਟੱਬਰ ਨੇ ਰਗੜਿਆ ਜਾਣਾ ਸੀ। ਸ਼ੁਕਰ ਹੈ ਜਨਾਬ, ਤੁਸੀਂ ਵੀ ਪੂਰੀ ਤਹਿ ਤੱਕ ਗਏ। ਸਰਪੰਚ ਨੇ ਥਾਣੇਦਾਰ ਦੀ ਗੱਲ ਵਿੱਚ ਹਾਮੀ ਭਰੀ। ਸਰਪੰਚ ਸਾਹਿਬ, ਮੈਂ ਇਹਦਾ ਸਾਰਾ ਅਗਲਾ ਪਿਛਲਾ ਰਿਕਾਰਡ ਫਰੋਲਿਆ, ਸਿਆਣਾ ਟੱਬਰ ਹੈ ਤਾਂ ਹੀ ਛੱਡਤਾ। ਚੰਗਾ ਕੀਤਾ ਤੁਸੀਂ। ਸਰਪੰਚ ਸਾਹਿਬ, ਅਸੀਂ ਵੀ ਇਨਸਾਨ ਆ, ਸਾਨੂੰ ਪਤਾ ਹੈ, ਸਾਡਾ ਵੀ ਟੱਬਰ ਹੈ, ਸਾਡੀ ਡਿਊਟੀ ਇਹੋ ਜਿਹੀ ਹੈ ਕਿ ਸਖਤੀ ਕਰੇ ਬਗੈਰ ਸਰਦਾ ਹੀ ਨਹੀਂ, ਕਾਨੂੰਨ ਵੇਖਣਾ ਪੈਂਦਾ, ਕੀ ਕਰੀਏ। ਨਾਲੇ ਸਾਰੇ ਪੁਲਸੀਏ ਮਾੜੇ ਵੀ ਨਹੀਂ ਹੁੰਦੇ, ਬਹੁਤਿਆਂ ਨੂੰ ਪੁਲਿਸ ਵਾਲੇ ਮਾੜੇ ਹੀ ਲੱਗਦੇ ਆ। ਤੁਸੀਂ ਸਹੀ ਫਰਮਾਇਆ ਜਨਾਬ, ਬੰਦਾ ਕੋਈ ਵੀ ਮਾੜਾ ਨਹੀਂ ਹੁੰਦਾ, ਕਈ ਵਾਰ ਵਕਤ ਤੇ ਹਾਲਾਤ ਧੋਖਾ ਕਰ ਦਿੰਦੇ ਬੰਦੇ ਨਾਲ ਤੇ ਵਿਖੜੇ ਰਾਹਾਂ ਤੇ ਧੱਕ ਦਿੰਦੇ। ਖੈਰ, ਰੱਬ ਮਿਹਰ ਕਰੇ, ਹਾਲਾਤ ਤੇ ਵਕਤ ਸਭ ਠੀਕ ਹੋ ਜਾਣ ਹਰ ਕਿਸੇ ਲਈ ਛੇਤੀ। ਸਰਪੰਚ ਨੇ ਥਾਣੇਦਾਰ ਨਾਲ ਹੱਥ ਮਿਲਾਇਆ ਤੇ ਅਸੀਂ ਸਾਰੇ ਥਾਣੇ ਵਿੱਚੋਂ ਬਾਹਰ ਆ ਗਏ। ਬਾਪੂ ਹਾਲੇ ਵੀ ਡੂੰਘੀਆਂ ਸੋਚਾਂ ਵਿੱਚ ਉਲਝਿਆ ਹੋਇਆ ਸੀ ਜਦੋਂ ਸਰਪੰਚ ਨੇ ਬਾਪੂ ਦੇ ਮੋਢੇ ਤੇ ਹੱਥ ਧਰਿਆ। ਭਰੀਆਂ ਅੱਖਾਂ 'ਚੋਂ ਦੋ ਕੁ ਮੋਟੀਆਂ-ਮੋਟੀਆਂ ਕਣੀਆਂ ਬਾਪੂ ਦੀ ਦਾੜ੍ਹੀ ਵਿੱਚ ਜਾ ਰਲੀਆਂ। ਜਦੋਂ ਸਰਪੰਚ ਨੇ ਸਕੂਟਰ ਸਟਾਰਟ ਕਰ ਬੈਠਣ ਦਾ ਇਸ਼ਾਰਾ ਕੀਤਾ ਤਾਂ ਬਾਪੂ ਨਾਂਹ ਵਿੱਚ ਸਿਰ ਮਾਰਦੇ ਹੋਏ ਆਖਣ ਲੱਗਿਆ, ਤੁਸੀਂ ਚੱਲੋ ਸਰਪੰਚ ਸਾਹਿਬ, ਮੈਂ ਸਾਈਕਲ ਤੇ ਆਉਂਦਾ। ਬਾਕੀ ਅਗਲੇ ਭਾਗ ਵਿੱਚ। ਧੰਨਵਾਦ।